ਇੰਡੀਆ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਹੁਣੀ ਆਲਰੇਡੀ ਅਮਰੀਕਾ ਦੀ ਧਰਤੀ ਦੇ ਉੱਤੇ ਪਹੁੰਚ ਗਏ ਆ ਤੇ ਪਹੁੰਚਦੇ ਸਾਰ ਉਹਨਾਂ ਨੇ ਨੈਸ਼ਨਲ ਇੰਟੈਲੀਜੈਂਸ ਦੇ ਨਵੇਂ ਚੁਣੇ ਹੋਏ ਡਾਇਰੈਕਟਰ ਤੁਲਸੀ ਗੈਬਰਡ ਦੇ ਨਾਲ ਮੀਟਿੰਗ ਕੀਤੀ ਹੈਗੀ ਆ। ਉਹਦੀਆਂ ਜਿਹੜੀਆਂ ਫੋਟੋਆਂ ਆ, ਉਹ ਵੀ ਉਹਨਾਂ ਨੇ ਆਪਣੇ ਟਵਿੱਟਰ ਦੇ ਅਕਾਊਂਟ ਦੇ ਉੱਤੇ ਜਾਰੀ ਕਰ ਦਿੱਤੀਆਂ ਹੈਗੀਆਂ। ਤੁਲਸੀ ਗੈਬਰਡ ਨੂੰ ਕੁਝ ਘੰਟੇ ਪਹਿਲਾਂ ਜੋ ਸਹੁੰ ਚੁਕਾਈ ਗਈ ਸੀ US Director of National Intelligence White House ਦੇ ਵਿੱਚ, ਉਸ ਤੋਂ ਬਾਅਦ ਪਹਿਲੀ ਮੀਟਿੰਗ ਕੁਝ ਹੀ ਘੰਟਿਆਂ ਦੇ ਵਿੱਚ ਉਹਨਾਂ ਨੇ ਪ੍ਰਾਈਮ ਮਿਨਿਸਟਰ ਮੋਦੀ ਦੇ ਨਾਲ ਕੀਤੀ ਹੈਗੀ ਆ। ਮੋਦੀ ਉਹਨਾਂ ਨੇ ਇਹ ਕਿਹਾ ਆ ਵੀ ਇੰਡੀਆ ਦਾ USA ਦੀ ਜਿਹੜੀ ਫਰੈਂਡਸ਼ਿਪ ਆ, ਉਹ ਬਹੁਤ ਸਟਰੋਂਗ ਹੈਗੀ ਆ, ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵਧੀਆ ਹੋਊਗੀ। ਕੱਲ ਨੂੰ ਤੇ ਪਰਸੋਂ ਨੂੰ 2 ਦਿਨ ਮੋਦੀ ਹੁਣੀ 6 ਤੋਂ ਵੱਧ ਬਾਈਲੇਟਰਲ ਮੀਟਿੰਗਸ ਕਰਨਗੇ ਵੱਖ-ਵੱਖ ਮੁੱਦਿਆਂ ਦੇ ਉੱਤੇ ਤੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੂੰ ਮਿਲਣਗੇ। ਇੰਡੀਆ ਦੇ ਐਮਬੈਸਡਰ ਜਿਹੜੇ US ਨੂੰ ਹੈਗੇ ਆ, ਵਿਨੇ ਮੋਹਨ ਕਵਾਤਰਾ, ਉਹ welcome ਕਰਨ ਦੇ ਲਈ ਪ੍ਰਾਈਮ ਮਿਨਿਸਟਰ ਮੋਦੀ ਦਾ ਏਅਰਪੋਰਟ ਤੇ ਪਹੁੰਚੇ ਹੋਏ ਸੀ। ਇਹ ਪਹਿਲੀ ਵਿਜ਼ਿਟ ਆ ਪ੍ਰਾਈਮ ਮਿਨਿਸਟਰ ਮੋਦੀ ਦੀ ਜਦੋਂ ਦੂਸਰੀ ਵਾਰੀ ਟਰੰਪ ਹੁਣੀ ਆਫਿਸ ਸਾਂਭਿਆ ਹੈਗਾ। ਮਿਨਿਸਟਰ ਆਫ ਐਕਸਟਰਨਲ ਅਫੇਅਰ ਜਿਹੜੇ ਆ ਰਣਧੀਰ ਜੈਸਵਾਲ, ਉਹਨਾਂ ਨੇ ਇਹ ਕਿਹਾ ਆ ਵੀ US ਦੀ ਕੈਬਨਿਟ ਤੇ ਹੋਰ ਇੰਡਸਟਰੀ ਲੀਡਰਸ ਨੂੰ ਪ੍ਰਾਈਮ ਮਿਨਿਸਟਰ ਹੁਣੀ ਮਿਲਣਗੇ। ਕਹਿੰਦੇ ਵੀ ਉਹਨਾਂ ਨੇ ਇਹ ਲਿਖਿਆ ਵੀ ਨਵਾਂ ਚੈਪਟਰ ਇੰਡੀਆ ਤੇ US ਦੀ ਕੰਪਰੀਹੈਂਸਿਵ ਗਲੋਬਲ ਸਟ੍ਰੈਟੇਜਿਕ ਪਾਰਟਨਰਸ਼ਿਪ ਇਹ ਸ਼ੁਰੂ ਹੋਊਗਾ ਤੇ ਦੋਨਾਂ ਮੁਲਕਾਂ ਦੇ ਲਈ ਬਹੁਤ ਹੀ ਵਧੀਆ ਜਿਹੜਾ ਇਹ ਰਹੂਗਾ।
ਜੀ, ਆਲਰੇਡੀ ਵਾਸ਼ਿੰਗਟਨ DC ਦੇ ਵਿੱਚ ਪਹੁੰਚਣ ਦੇ ਉੱਤੇ ਜਿਹੜੇ ਭਾਰਤੀ ਮੂਲ ਦੇ ਕਈ ਲੋਕਾਂ ਨੇ ਉਹਨਾਂ ਦਾ ਸਵਾਗਤ ਵੀ ਜਿਹੜਾ ਉਹ ਕੀਤਾ ਆ। ਸਟ੍ਰੈਟੇਜਿਕ ਪਾਰਟਨਰਸ਼ਿਪ ਦੇ ਲਈ ਜਿਹੜੀ ਕਹਿੰਦੇ ਵੀ ਇੱਥੇ ਪਹੁੰਚੇ ਆ। ਸੋ ਤੁਲਸੀ ਗੈਬਰਡ ਦਾ ਆਉਂਦਿਆਂ ਹੀ ਜਿਹੜਾ ਇਸ ਦੀ ਮੁਲਾਕਾਤ ਕਰਨੀ, ਖਾਸ ਕਰਕੇ ਜਦ ਉਹ ਇੰਟੈਲੀਜੈਂਸ ਦੀ ਡਾਇਰੈਕਟਰ ਹੁਣੇ-ਹੁਣੇ ਬਣੀ ਆ, ਇਹਦੇ ਕੀ ਮਾਇਨੇ ਆ, ਇਹ ਦੇਖਣ ਵਾਲੀ ਗੱਲ ਆ। ਕੱਲ ਉੱਦਾਂ ਜਿਹੜੀਆਂ ਕਈ ਸਿੱਖ ਜਥੇਬੰਦੀਆਂ ਨੇ ਮੋਦੀ ਦੇ ਉਲਟ ਜਿਹੜਾ ਪ੍ਰੋਟੈਸਟ ਆ, ਉਹ ਵੀ ਵਾਈਟ ਹਾਊਸ ਦੇ ਬਾਹਰ ਰੱਖਿਆ ਆ। 13 ਤਰੀਕ ਵਾਸ਼ਿੰਗਟਨ DC white house ਦੇ ਬਾਹਰ ਉਹਨਾਂ ਨੇ ਐਲਾਨ ਕੀਤਾ ਹੈ ਵੀ ਉਸ ਪ੍ਰੋਟੈਸਟ ਦੇ ਵਿੱਚ ਲੋਕ ਵੱਧ ਤੋਂ ਵੱਧ ਬਾਅਦ ਦੁਪਹਿਰ 12 ਵਜੇ ਜਿਹੜਾ ਉੱਥੇ ਪਹੁੰਚਣ। ਸੋ ਦੇਖਦੇ ਆ ਕਿਸ ਤਰੀਕੇ ਦੀ ਗੱਲ ਰਹਿੰਦੀ ਆ।